ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਵਾਂਗੀ ਦਾਲ ਮੱਖਣੀ ਥੋੜ੍ਹੇ ਜਿਹੇ ਇੰਗਰੀਡੀਐਂਟ ਦੇ ਨਾਲ, ਬਹੁਤ ਜ਼ਿਆਦਾ ਨਾਲ ਨਹੀਂ। ਇਹ ਲੈ ਲਿਆ ਸੀ ਇੱਕ ਕੱਪ ਅਸੀਂ ਸੋਕ ਕੀਤੇ ਰਾਜਮਾਂਹ ਦਾ, ਯਾਨੀ ਕਿ ਦੋ ਸੌ ਗ੍ਰਾਮ, ਤਿੰਨ ਸੌ ਗ੍ਰਾਮ ਇੱਕ ਕੌਲੀ ਅਸੀਂ ਲੈ ਲਈ ਸੀਗੀ ਮਾਵਾਂ ਦੀ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਾਂਗੇ। ਇਹ ਬਹੁਤ ਜ਼ਿਆਦਾ ਇਹਦੇ 'ਚ ਡਸਟ ਸੀਗੀ, ਇਹ ਦੇਖੋ। ਅਤੇ ਮਾਂਹ ਜਿਹੜੇ ਚੰਗੀ ਕੁਆਲਿਟੀ ਦੇ ਸੀਗੇ ਸਾਡੇ, ਬਹੁਤ ਵਧੀਆ। ਇਹਨਾਂ ਨੂੰ ਅਸੀਂ ਬਿਲਕੁਲ ਸੋਕ ਨਹੀਂ ਸੀ ਕੀਤਾ, ਇੱਦਾਂ ਹੀ ਬਣਾਵਾਂਗੇ। ਅਤੇ ਜਿਹੜੀ ਦਾ ਰਾਜਮਾਂਹ ਉਹਨਾਂ ਨੂੰ ਅਸੀਂ ਸੋਕ ਕਰ ਲਿਆ ਸੀ, ਤਾਂ ਕਿ ਜਿਹੜੇ ਸਾਡੇ ਤਿੰਨ ਚਾਰ ਸੀਟੀਆਂ ਦੇ ਵਿੱਚ ਜਿਹੜੇ ਰਾਜਮਾਂਹ ਸਾਡੇ ਦਾਲ ਗਲ ਜੇ ਜਲਦੀ ਜਲਦੀ। ਅਤੇ ਇਹ ਦੇਖੋ ਜੀ, ਇਹ ਅੱਧੇ ਘੰਟੇ ਦੇ ਵਿੱਚ ਸਾਡੀ ਰਾ ਦਾਲ ਮੱਖਣੀ ਬਣ ਕੇ ਤਿਆਰ ਹੋ ਗਈ ਸੀ। ਇਹਦੇ ਲਈ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਚਾਰ ਪੰਜ ਪਾਣੀ ਧੋ ਕੇ ਸਾਫ਼ ਕਰ ਲਿਆ, ਬਿਲਕੁਲ ਪਾਣੀ ਸਾਫ਼ ਹੋ ਗਿਆ। ਹੁਣ ਇੱਕ ਪਾਣੀ ਫੇਰ ਧੋਵਾਂਗੇ। ਤਿੰਨ ਕੱਪ ਪਾਵਾਂਗੇ ਅਸੀਂ ਕੁੱਕਰ ਵਿੱਚ ਪਾਣੀ ਦਾ, ਮਿਕਸ ਕਰਕੇ ਪਾਤੀ ਸੀ ਦਾਲ ਅਤੇ ਰਾਜਮਾਂਹ। ਥੋੜ੍ਹੇ ਜਿਹੇ ਪਾਤਾ ਸਵਾਦ ਦੇ ਅਨੁਸਾਰ ਨਮਕ ਅਤੇ ਥੋੜ੍ਹਾ ਜਿਹਾ ਪਾਇਆ ਸੀ ਤੇਲ। ਇਹਨੂੰ ਚਾਰ ਪੰਜ ਸੀਟੀਆਂ ਆਉਣ 'ਤੇ ਅਸੀਂ ਗੈਸ ਕਰ ਦਿਆਂਗੇ ਬੰਦ। ਇੱਕ ਸਾਈਡ 'ਤੇ ਕਰਾਂਗੇ ਅਸੀਂ ਤੜਕਾ ਤਿਆਰ। ਇੱਕ ਕੜਛੀ ਭਰ ਕੇ ਪਾਈ ਸੀ ਅਸੀਂ ਸਰ੍ਹੋਂ ਦੇ ਤੇਲ ਦੀ। ਤੁਸੀਂ ਜੋ ਘਿਓ ਵਗੈਰਾ ਪਾਉਣਾ ਪਾ ਸਕਦੇ, ਅਸੀਂ ਪਾਇਆ ਸੀ ਸਰ੍ਹੋਂ ਦਾ ਤੇਲ, ਥੋੜ੍ਹੀ ਜਿਹੀ ਹਿੰਗ, ਦੋ ਚਮਚ ਜੀਰੇ ਦੇ। ਅਤੇ ਇਸ ਤੋਂ ਬਾਅਦ ਜੀਰਾ ਜਦੋਂ ਸਾਡਾ ਚਟਕ ਜਾਏਗਾ, ਫਿਰ ਉਸ ਤੋਂ ਬਾਅਦ ਅਸੀਂ ਪਾ ਦਿਆਂਗੇ ਕਾਫੀ ਸਾਰਾ ਦੋ ਤੋਂ ਢਾਈ ਚਮਚ ਦੇ ਲਗਭਗ ਕੱਟਿਆ ਹੋਇਆ ਬਰੀਕ ਲਸਣ। ਇਹਨੂੰ ਅਸੀਂ ਭੁੰਨ ਕੇ ਹੁਣ ਅਦਰਕ ਪਾਤਾ ਸੀ। ਬਹੁਤ ਜ਼ਿਆਦਾ ਅਸੀਂ ਕੋਈ ਸਮਾਨ ਨਹੀਂ ਸੀ ਪਾਇਆ, ਥੋੜ੍ਹੇ ਜਿਹੇ ਇੰਗਰੀਡੀਐਂਟ ਦੇ ਨਾਲ ਅਸੀਂ ਮਤਲਬ ਆਪਣੇ ਘਰ ਵਿੱਚ ਤਿਆਰ ਕਰ ਸਕਦੇ ਹਾਂ ਦਾਲ ਮੱਖਣੀ। ਅਤੇ ਇਹ ਦੇਖੋ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਟਮਾਟਰ ਅਤੇ ਲਾਲ ਮਿਰਚਾਂ ਨੂੰ ਅਸੀਂ ਇਹਦੀ ਪੇਸਟ ਬਣਾ ਕੇ ਪਾਤੀ ਸੀ, ਕੋਈ ਅਸੀਂ ਦੇਗੀ ਮਿਰਚ ਵਗੈਰਾ ਕੁਛ ਨਹੀਂ ਸੀ ਪਾਇਆ। ਅਤੇ ਇਹ ਦੇਖੋ, ਕਲਰ ਕਿੰਨਾ ਸੋਹਣਾ ਆਇਆ ਸੀ ਸਾਡਾ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਪਾ ਦਿਆਂਗੇ ਪਾਣੀ। ਇਹਨੂੰ ਹੁਣ ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਲਗਭਗ। ਜਦੋਂ ਸਾਡਾ ਤੜਕਾ ਤੇਲ ਛੱਡੇਗਾ, ਫਿਰ ਅਸੀਂ ਇਹਦੇ ਵਿੱਚ ਦਾਲ ਮਿਕਸ ਕਰਾਂਗੇ। ਇਹ ਦੇਖੋ, ਦਾਲ ਸਾਡੀ ਅਤੇ ਰਾਜਮਾਂਹ ਬਿਲਕੁਲ ਗਲ ਗਏ ਸੀ ਤਿੰਨ ਤੋਂ ਚਾਰ ਸੀਟੀਆਂ ਦੇ ਨਾਲ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹੇ ਜਿਹੇ ਬੇਸਿਕ ਮਸਾਲੇ ਜਿਹੜੇ ਅਸੀਂ ਡੇਲੀ ਰੂਟੀਨ 'ਚ ਵਰਤਦੇ ਹਾਂ। ਇੱਕ ਦੋ ਚਮਚ ਪਾਏ ਸੀ ਧਨੀਆ ਪਾਊਡਰ ਦੇ, ਜਿਹੜਾ ਅਸੀਂ ਘਰ ਵਿੱਚ ਬਣਾਇਆ ਸੀਗਾ। ਅਤੇ ਇਹ ਪਾਤਾ ਸੀ ਨਮਕ, ਕਿਉਂਕਿ ਨਮਕ ਅਸੀਂ ਪਹਿਲੇ ਪਾਇਆ ਸੀ ਸਵਾਦ ਅਨੁਸਾਰ। ਅਤੇ ਇਹ ਪਾਤਾ ਸੀ ਹੋਮਮੇਡ ਗਰਮ ਮਸਾਲਾ, ਚਮਚ ਇੱਕ ਪੂਰਾ ਭਰ ਕੇ। ਅਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਹਿਲਾ ਕੇ ਫਿਰ ਤੋਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਪਾ ਦਾਂਗੇ ਇਹਦੇ ਵਿੱਚ ਜਿਹੜੀ ਸਾਡੀ ਬਣੀ ਹੋਈ ਦਾਲ ਆ, ਜਿਹੜੀ ਦਾਲ ਸਾਡੀ ਬਣ ਗਈ ਉਹ ਪਾ ਦਾਂਗੇ। ਅਤੇ ਜਿੰਨੀ ਕੁ ਤੁਹਾਨੂੰ ਕੁਆਂਟਿਟੀ ਚਾਹੀਦੀ, ਉਨੀ ਤੁਸੀਂ ਉਨੀ ਨੂੰ ਤੁਸੀਂ ਤੜਕਾ ਲਗਾ ਸਕਦੇ ਹੋ। ਅਤੇ ਇਹ ਦੇਖੋ, ਹੁਣ ਤੜਕੇ ਨੇ ਤੇਲ ਛੱਡ ਦਿੱਤਾ। ਹੁਣ ਇਹਦੇ ਵਿੱਚ ਦਾਲ ਮਿਕਸ ਕਰਾਂਗੇ। ਦਾਲ ਨੂੰ ਮਿਕਸ ਕਰਕੇ ਪੰਜ ਤੋਂ ਸੱਤ ਮਿੰਟ ਫਿਰ ਉਹਨੂੰ ਵੀ ਅਸੀਂ ਪਕਾਵਾਂਗੇ। ਅਤੇ ਜਿ ਜਿਵੇਂ ਦੀ ਤੁਸੀਂ ਰੱਖਣੀ ਇਹਦੀ ਗਰੇ ਥਿੱਕ ਰੱਖਣੀ ਜਾਂ ਪਤਲੀ ਰੱਖਣੀ, ਤੁਸੀਂ ਆਪ ਹੀ ਵੇਖ ਸਕਦੇ ਹੋ, ਜਿਵੇਂ ਜਿੰਨਾ ਪਾਣੀ ਪੈਣਾ। ਇਹ ਦੇਖੋ, ਅਸੀਂ ਇੱਦਾਂ ਦੀ ਰੱਖਾਂਗੇ। ਅਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਮੱਖਣ। ਅਤੇ ਇਹ ਦੇਖੋ ਜੀ, ਕਲਰ ਸਾਡਾ ਕਿੰਨਾ।
ਹੁਣ ਅਸੀਂ ਇਹਨੂੰ ਕੱਢਾਂਗੇ ਇੱਕ ਬਾਉਲ ਦੇ ਵਿੱਚ। ਇਹ ਪਾਇਆ ਸੀ ਮੱਖਣ। ਮੱਖਣ ਨੂੰ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਅਤੇ ਫਿਰ ਅਸੀਂ ਇਹਨੂੰ ਕੱਢ ਲਾਂਗੇ ਇੱਕ ਬਾਉਲ ਵਿੱਚ। ਅਤੇ ਇਹ ਦੇਖੋ ਜੀ, ਸਾਡੀ ਕਿੰਨੀ ਵਧੀਆ ਆਰਾਮ ਨਾਲ ਬਣ ਕੇ ਘਰ ਵਿੱਚ ਤਿਆਰ ਹੋ ਗਈ ਹੈ ਦਾਲ ਮੱਖਣੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅਤੇ ਇਹ ਲਓ ਜੀ, ਥੋੜ੍ਹੀ ਜਿਹੀ ਪਾਤੀ ਸੀ ਮੇਥੀ ਅਤੇ ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਹਿਲਾ ਦਿਆਂਗੇ। ਅਤੇ ਇਹ ਵੇਖੋ, ਦਾਲ ਸਾਡੀ ਬਣ ਕੇ ਤਿਆਰ ਹੋ ਗਈ ਆ। ਹੁਣ ਇੱਕ ਬਾਉਲ ਵਿੱਚ ਕੱਢ ਕੇ ਇਹਦੇ ਉੱਪਰ ਪਾਵਾਂਗੇ ਅਸੀਂ ਫਰੈਸ਼ ਕਰੀਮ ਅਤੇ ਫਿਰ ਇਹਨੂੰ ਅਸੀਂ ਗਰਮਾ ਗਰਮ ਸਰਵ ਕਰ ਸਕਦੇ ਹਾਂ ਚੌਲਾਂ ਨਾਲ, ਸਭ ਫੁਲਕੇ ਨਾਲ, ਪਰੌਂਠੀ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰਦਾ। ਅਤੇ ਜੇਕਰ ਤੁਹਾਨੂੰ ਫਿਰ ਤੋਂ ਕਹਿ ਰਹੀ ਵੀਡੀਓ ਚੰਗੀ ਲੱਗੂਗੀ ਤੇ ਤੁਸੀਂ ਸਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਥੋੜ੍ਹੇ ਜਿਹੇ ਸਮਾਨ ਦੇ ਨਾਲ ਅਸੀਂ ਆਪਣੇ ਘਰ ਵਿੱਚ ਬਣਾ ਸਕਦੇ ਹਾਂ ਦਾਲ ਮੱਖਣੀ। ਬਹੁਤ ਜ਼ਿਆਦਾ ਸਾਨੂੰ ਸਮਾਨ ਦੀ ਲੋੜ ਹੀ ਨਹੀਂ ਪਈ ਸੀ, ਥੋੜ੍ਹੇ ਜਿਹੇ ਨਾਲ ਅਸੀਂ ਤਿਆਰ ਕਰ ਲਿਆ ਸੀ। Bye bye.